ਜੋ ਸਟਾਫ ਨੂੰ ਕਾਮਯਾਬੀ ਮਿਲੀ ਸਰਕ ਪੀਓ ਫੜਿਆ ਸਰ ਕਿਹਦੇ ਕੇਸ ਅਚ ਹੈਗਾ ਸਨ ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪਿਓ ਰੈਸਟ ਕੀਤਾ ਜਿਹੜਾ ਕਿ ਸਾਡੇ ਮਾਨਜੋ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਪੁੱਲਰ ਆਈਪੀਐਸ ਕਮਿਸ਼ਨਰ ਆਫ ਪੁਲਿਸ ਅੰਬੀਸਿਟੀ ਤੇ ਸਰਦਾਰ ਹਰਪੀ ਸਿੰਘ ਜੀ ਮਡੇਰ ਪੀਪੀਐਸ ਡੀਸੀਬੀ ਇਨਵੈਸਟੀਗੇਸ਼ਨ ਅੰਬੀਸਿਟੀ ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਪੀਪੀਐਸ ਏਡੀਸੀਬੀ ਇਨਵੈਸਟੀਗੇਸ਼ਨ ਯੂਨੀਵਰਸਿਟੀ ਦੇ ਦਿਸਨਦਰ ਦੇ ਸਕੋਡਿੰਗ ਸਟਾਫਟ ਦਾ ਸਟਾਰਟਡ ਕੰਮ ਕਰ ਰਿਹਾ ਜੀ ਜਿਹੜਾ ਪਿਓਰ ਸ੍ਰੀਤਾ ਦੀ ਡਿਟੇਲਸ ਪ੍ਰਕਾਰ ਹੈ ਜੀ ਉਹਦਾ ਨਾਮ ਹੈ ਜੀ ਗੋਪੀ ਸੰਨੋ ਰਮੇਸ਼ ਕੁਮਾਰ ਆਰੋ ਗੁਰੂ ਨਾਨਕਪੁਰਾ ਕੋਟ ਖਾਲਸਾ ਦਾ ਰਹਿਣ ਲਾ ਜੀ ਕੋਟ ਖਾਲਸਾ ਮਿਰਸਾ ਦਾ ਰਹਿਣ ਲਾ ਜੀ ਇਹ ਬਾਦਾਲਤ ਸ਼੍ਰੀ ਹੀਨਾ ਅਗਰਵਾਲ ਮੈਡਮ ਨੇ ਜੀ ਐਮ ਆਈ ਸ਼੍ਰੀ ਕੋਟ ਦੇ ਵਿੱਚੋਂ ਮੁਕੱਦਮਾ ਨੰਬਰ 58 ਮਿਤੀ 5 8 2017 ਅੰਡਰ ਸੈਕਸ਼ਨ 370 ਬੀ 4 ਜੁਨਵਿਆ 24 ਆਈ ਪੀਸੀ ਦਾ ਨੀੜਵਨ ਅੰਮ੍ਰਿਤਸਰ ਦਾ ਕੇਐਸ ਜਿਹਦੇ ਵਿੱਚ ਪੀਓ ਸੀ ਜਿਹਦੀ ਪੀਓ ਡੇਟ ਹੈ ਜੀ 11 6 2024 ਪਰ ਇਹ ਪੁੱਛ ਵੀ ਚ ਕੀਤੀ ਜਿਹਨੇ ਦੱਸਿਆ ਵੀ ਇਹਦੇ ਤੇ ਗੌਰਮ ਕਦੋਂ ਦਰਜਾ ਉਹਦੇ ਵਿੱਚ ਵਿੱਚ ਵੀ ਪੀਓ ਆ ਉਹ ਸਾਡੇ ਸਲਾਮਾਤ ਦਾ ਕਸਮਾ ਉਹ ਹੈਗਾ ਜੀ ਬਾਦ ਅਦਾਲਤ ਸ਼੍ਰੀ ਗੁਰਦਰਸ਼ਨ ਸਿੰਘ ਜੀ ਮੈਸਰੀ ਕੋਰਟ ਦੇ ਵਿੱਚੋਂ ਕਸਮਾ ਨੰਬਰ ਹੈਗਾ 287 ਰੀਲੇਟਡ ਹੈ ਜੀ 31/7/2021 ਅੰਡਰ ਸੈਕਸ਼ਨ 378 411 472 ਆਈਪੀਸੀ ਖਾਨਾਂਸਲਾਮਾਬਾਦ ਜੀ ਇਹਦੇ ਵਿੱਚ ਵੀ ਪੀਓ ਆ ਇਹਦੀ ਪੀਓ ਡੇਟ ਹੈ ਜੀ 12/5/2023 ਸਰ ਇਹ ਦੋ ਕੇਸਾਂ ਚ ਪੀਓ ਆ ਸਰ ਦੋ ਕੇਸਾਂ ਵਿੱਚ ਪੀਓ ਦੋਵੇਂ ਮੁਕਦਮੇ ਜਿਹੜੇ ਚੁੜੀਏ ਸਰ ਇਹਦੀ ਬੈਕਗ੍ਰਾਉਂਡ ਕੀ ਹੈ ਸਰ ਬੈਕਗ੍ਰਾਉਂਡ ਬਸ ਇਤਰਾ ਹੀ ਹੈ ਇਹਨਾਂ ਦੇ ਆਪਸ ਵਿੱਚ 3-4 ਮਹੀਨਿਆਂ ਦਾ ਗਰੁੱਪ ਆ ਜਿਹਦੇ ਵਿੱਚ ਇਹਦੇ ਨਾਲ ਦੇ ਜਿਹੜੇ ਅੰਦਰ ਆ ਇਹ ਵੀ ਉਹ ਤੋਂ ਤੀਜਾ ਘਰ ਐਰਰ ਹੋ ਗਿਆ ਤੇ ਜਿਹਨੂੰ ਇਹ ਰੈਸਟ ਕਰ ਲਿਆ ਆਪਣੇ ਸੋਰਸਸ ਲਾ ਦੇ ਰੈਸਟ ਕੀਤਾ